ਹੁਣ ਇੰਡੋਨੇਸ਼ੀਆ ਦੇ ਵਿੱਚ ਚੱਲੇਗਾ ਭਾਰਤ ਦਾ ਪੈਸਾ, RBI ਨੇ ਕੀਤਾ ਵੱਡਾ ਸੌਦਾ। ਹੁਣ ਬਿਨਾਂ ਪ੍ਰਬੰਧਕ ਤੋਂ ਇੰਡੋਨੇਸ਼ੀਆ ਦੇ ਨਾਲ ਕਰਨਗੇ ਵਪਾਰ।
सब्सक्राइब करें National Buzz और साथ ही दबाएं बेल आइकन।
ਲਗਾਤਾਰ ਭਾਰਤ ਦੁਨੀਆ ਭਰ ਵਿੱਚ ਵਪਾਰ ਨੂੰ ਬੜ੍ਹਾ ਰਿਹਾ ਹੈ। ਰੂਸ ਯੂਕਰੇਨ ਯੁੱਧ ਦੇ ਦੌਰਾਨ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ ਵਿੱਚ ਭਾਰਤ ਨੇ ਰੁਪਏ ਦੇ ਵਿੱਚ ਵਪਾਰ ਕੀਤਾ ਤੇ ਕੱਚਾ ਤੇਲ ਵੀ ਛੋਟ ਤੇ ਖਰੀਦਿਆ। ਹੁਣ ਇਹ ਭਾਰਤੀ ਰੁਪਏ ਇੰਡੋਨੇਸ਼ੀਆ ਵਿੱਚ ਵੀ ਕੰਮ ਕਰਨਗੇ। ਦੱਸ ਦਈਏ ਕਿ ਲੋਕ ਮੁਦਰਾ ਐਕਸਚੇਂਜ ਜਾਂ ਫਿਰ ਡਾਲਰ ਦੇ ਪ੍ਰਬੰਧਾਂ ਤੋਂ ਬਿਨਾਂ ਹੀ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਵੀ ਬਣਾਉਣਗੇ। ਉੱਥੇ ਹੀ ਤੁਹਾਨੂੰ ਦੱਸ ਦਵਾਂ ਕਿ ਇਸ ਦੇ ਲਈ ਭਾਰਤ ਦੇ ਕੇਂਦਰੀ ਬੈਂਕ RBI ਅਤੇ ਬੈਂਕ ਆਫ ਇੰਡੋਨੇਸ਼ੀਆ ਵਿਚਕਾਰ MOU ਦੇ ਉੱਤੇ ਜਿਹੜੇ ਸਾਈਨ ਕੀਤੇ ਗਏ ਹਨ, ਦਸਤਖਤ ਕੀਤੇ ਗਏ ਹਨ। ਭਾਰਤੀ ਕੇਂਦਰੀ ਬੈਂਕ RBI ਤੇ ਬੈਂਕ ਇੰਡੋਨੇਸ਼ੀਆ ਨੇ ਜਿਹੜਾ ਹੈ ਵੀਰਵਾਰ ਨੂੰ ਆਪਸ ਦੇ ਵਿੱਚ ਇਸ MOU ਦੇ ਉੱਤੇ ਜਿਹੜੇ ਸਾਈਨ ਕੀਤੇ ਨੇ ਤੇ ਦੋਵੇਂ ਦੇਸ਼ ਹੁਣ ਵਪਾਰ ਦੇ ਵਿੱਚ ਜਿਹੜਾ ਹੈ ਮੁਦਰਾ ਦੀ ਵਰਤੋਂ ਨੂੰ ਹੁਣ ਟਾਈਪ ਵੀ ਕਰਨਗੇ ਤੇ ਇਸ ਦਾ ਇਸਤੇਮਾਲ ਵੀ ਕਰਨਗੇ ਤੇ ਭਾਰਤੀ ਰੁਪਏ ਅਤੇ ਇੰਡੋਨੇਸ਼ੀਆ ਰੁਪਏ ਦੋਵੇਂ ਮੁਦਰਾਵਾਂ ਸ਼ਾਮਲ ਵੀ ਹੋਣਗੀਆਂ। ਲਗਾਤਾਰ ਭਾਰਤ ਦੁਨੀਆ ਭਰ ਵਿੱਚ ਵਪਾਰ ਨੂੰ ਬੜ੍ਹਾ ਰਿਹਾ ਹੈ। ਰੂਸ ਯੂਕਰੇਨ ਯੁੱਧ ਦੇ ਦੌਰਾਨ ਰੂਸ ਤੋਂ ਤੇਲ ਖਰੀਦਣ ਦੇ ਮਾਮਲੇ ਵਿੱਚ ਭਾਰਤ ਨੇ ਰੁਪਏ ਦੇ ਵਿੱਚ ਵਪਾਰ ਕੀਤਾ ਤੇ ਕੱਚਾ ਤੇਲ ਵੀ ਛੋਟ ਤੇ ਖਰੀਦਿਆ। ਹੁਣ ਇਹ ਭਾਰਤੀ ਰੁਪਏ ਇੰਡੋਨੇਸ਼ੀਆ ਵਿੱਚ ਵੀ ਕੰਮ ਕਰਨਗੇ। ਦੱਸ ਦਈਏ ਕਿ ਲੋਕ ਮੁਦਰਾ ਐਕਸਚੇਂਜ ਜਾਂ ਫਿਰ ਡਾਲਰ ਦੇ ਪ੍ਰਬੰਧਾਂ ਤੋਂ ਬਿਨਾਂ ਹੀ ਇੰਡੋਨੇਸ਼ੀਆ ਦੇ ਨਾਲ ਵਪਾਰ ਕਰਨ ਦੇ ਯੋਗ ਵੀ ਬਣਾਉਣਗੇ। ਉੱਥੇ ਹੀ ਤੁਹਾਨੂੰ ਦੱਸ ਦਵਾਂ ਕਿ ਇਸ ਦੇ ਲਈ ਭਾਰਤ ਦੇ ਕੇਂਦਰੀ ਬੈਂਕ RBI ਅਤੇ ਬੈਂਕ ਆਫ ਇੰਡੋਨੇਸ਼ੀਆ ਵਿਚਕਾਰ MOU ਦੇ ਉੱਤੇ ਜਿਹੜੇ ਸਾਈਨ ਕੀਤੇ ਗਏ ਹਨ, ਦਸਤਖਤ ਕੀਤੇ ਗਏ ਹਨ। ਭਾਰਤੀ ਕੇਂਦਰੀ ਬੈਂਕ RBI ਤੇ ਬੈਂਕ ਇੰਡੋਨੇਸ਼ੀਆ ਨੇ ਜਿਹੜਾ ਹੈ ਵੀਰਵਾਰ ਨੂੰ ਆਪਸ ਦੇ ਵਿੱਚ ਇਸ MOU ਦੇ ਉੱਤੇ ਜਿਹੜੇ ਸਾਈਨ ਕੀਤੇ ਨੇ ਤੇ ਦੋਵੇਂ ਦੇਸ਼ ਹੁਣ ਵਪਾਰ ਦੇ ਵਿੱਚ ਜਿਹੜਾ ਹੈ ਮੁਦਰਾ ਦੀ ਵਰਤੋਂ ਨੂੰ ਹੁਣ ਟਾਈਪ ਵੀ ਕਰਨਗੇ ਤੇ ਇਸ ਦਾ ਇਸਤੇਮਾਲ ਵੀ ਕਰਨਗੇ ਤੇ ਭਾਰਤੀ ਰੁਪਏ ਅਤੇ ਇੰਡੋਨੇਸ਼ੀਆ ਰੁਪਏ ਦੋਵੇਂ ਮੁਦਰਾਵਾਂ ਸ਼ਾਮਲ ਵੀ ਹੋਣਗੀਆਂ।
सब्सक्राइब करें National Buzz और साथ ही दबाएं बेल आइकन।